ਸਤਿ ਸ੍ਰੀ ਅਕਾਲ ਦੋਸਤੋ, mosam Punjab TV YouTube channel ਅਤੇ ਫੇਸਬੁੱਕ ਆਈਡੀ ਤੇ ਤੁਹਾਡਾ ਸਵਾਗਤ ਹੈ, ਜੀ ਆਇਆਂ ਆਖਦੇ ਹਾਂ। ਦੋਸਤੋ, ਅੱਜ ਰਾਤ ਦੇ ਯਾਨੀ ਕਿ 31 ਤਰੀਕ ਅਤੇ 1 ਅਗਸਤ ਸਵੇਰ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਕਿ ਕਿਹੋ ਜਿਹਾ ਰਹੂਗਾ ਮੌਸਮ, ਕਿੱਥੇ ਕਿੱਥੇ ਆ ਸਕਦਾ ਭਾਰੀ ਮੀਂਹ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਆਪਣੀ ਫੇਸਬੁੱਕ ਆਈਡੀ ਨੂੰ ਹਜੇ ਤੱਕ ਫੋਲੋ ਨਹੀਂ ਕੀਤਾ, ਉਹ ਫੋਲੋ ਕਰ ਲਿਓ ਅਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਕਿ ਅੱਜ ਰਾਤ ਨੂੰ ਜਿਹੜਾ ਭਾਰੀ ਮੀਂਹ ਹੈ, ਪੰਜਾਬ ਦੇ ਮਾਲਵਾ ਖੇਤਰ ਨੂੰ ਕਵਰ ਕਰੂਗਾ। ਸਭ ਤੋਂ ਪਹਿਲਾਂ ਮਾਲਵਾ ਖੇਤਰ ਦੇ ਵਿੱਚ ਸਭ ਤੋਂ ਵੱਧ ਜਿਹੜਾ ਅੱਜ ਮੀਂਹ ਆ, ਰਾਤ ਨੂੰ ਭਾਰੀ ਮੀਂਹ ਆ ਜਿਹੜਾ ਆ ਸਕਦਾ। ਅਤੇ ਜੇਕਰ ਇਸ ਦਾ ਕਾਰਨ ਦੇਖੀਏ ਤਾਂ ਜਿਹੜੀਆਂ ਅਰਬ ਸਾਗਰ ਦੇ ਵਿੱਚੋਂ ਅਤੇ ਬੰਗਾਲ ਦੀ ਖਾੜੀ ਦੇ ਵਿੱਚੋਂ ਨਮੀ ਵਾਲੀਆਂ ਹਵਾਵਾਂ ਆ ਰਹੀਆਂ ਨੇ, ਇਕੱਠੀ ਨਮੀ ਲੈ ਕੇ ਆ ਰਹੀਆਂ ਨੇ, ਚੰਗੀ ਨਮੀ ਆ ਜਿਹੜੀ ਲੈ ਕੇ ਪਹੁੰਚ ਰਹੀਆਂ ਨੇ, ਉਹਨਾਂ ਦਾ ਅਸਰ ਪੰਜਾਬ ਦੇ ਉੱਤੇ ਪੈ ਰਿਹਾ। ਅਤੇ ਜਿਹੜੇ ਅਰਬ ਸਾਗਰ ਵਾਲੇ ਨੇ, ਉਹ ਰਾਜਸਥਾਨ ਦੇ ਵਿੱਚ ਨਮੀ, ਰਾਜਸਥਾਨ ਦੇ ਰਾਹੀਂ ਪੰਜਾਬ ਵੱਲ ਨੂੰ ਨਮੀ ਆ ਰਹੀ ਹੈ ਅਤੇ ਜਿਹੜੀਆਂ ਬੰਗਾਲ ਦੀ ਖਾੜੀ ਤੋਂ ਨੇ ਆ ਰਹੀਆਂ ਨੇ, ਉਹ ਹਰਿਆਣੇ ਦੇ ਵਿੱਚ ਦੀ ਜਿਹੜੀਆਂ ਨਮੀ ਆ ਉਹ ਪਹੁੰਚਾ ਰਹੀਆਂ ਨੇ ਪੰਜਾਬ ਦੇ ਵਿੱਚ ਹਵਾਵਾਂ। ਅਤੇ ਬਾਕੀ ਦੋਸਤੋ, ਜਿਹੜਾ ਹਰਿਆਣੇ ਦੇ ਵਿੱਚ ਇੱਕ ਸਿਸਟਮ ਆ, ਤਕੜਾ ਸਿਸਟਮ, ਤੁਸੀਂ ਲਾਈਵ ਵੀ ਦੇਖ ਸਕਦੇ ਹੋ। ਲਾਈਵ ਸੈਟਲਾਈਟ ਦੀ ਤਸਵੀਰ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜਿਹੜਾ ਚਿੱਟੇ ਰੰਗ ਦਾ ਕਲਰ ਹੈ, ਤਕੜਾ ਸਿਸਟਮ ਆ ਬਣਿਆ ਹੋਇਆ ਜਿਹੜਾ ਹਰਿਆਣੇ ਦੇ ਵਿੱਚ ਇਸ ਸਮੇਂ ਬਣਿਆ ਹੋਇਆ। ਆਉਣ ਵਾਲੇ ਘੰਟਿਆਂ ਦੇ ਵਿੱਚ ਪੰਜਾਬ ਦੇ ਮਾਲਵਾ ਖੇਤਰ ਨੂੰ, ਜਿਵੇਂ ਸਭ ਤੋਂ ਪਹਿਲਾਂ ਪਟਿਆਲੇ ਨੂੰ ਕਵਰ ਕਰੂਗਾ, ਉਸ ਤੋਂ ਬਾਅਦ ਸ੍ਰੀ ਫਤਿਹਗੜ੍ਹ ਸਾਹਿਬ, ਮੋਹਾਲੀ, ਰੋਪੜ, ਚੰਡੀਗੜ੍ਹ, ਸ੍ਰੀ ਅਨੰਦਪੁਰ ਸਾਹਿਬ, ਉਸ ਤੋਂ ਬਾਅਦ ਲੁਧਿਆਣੇ ਦੇ ਭਾਗ, ਮਲੇਰਕੋਟਲੇ ਦੇ ਭਾਗ, ਫਿਰ ਦੱਖਣ ਪੱਛਮੀ ਏਰੀਆ ਜਿਹੜਾ ਸੰਗਰੂਰ, ਮਾਨਸਾ, ਬਠਿੰਡਾ, ਫਿਰੋਜ਼ਪੁਰ, ਅਬੋਹਰ, ਫਾਜ਼ਿਲਕਾ ਅਤੇ ਉਸ ਤੋਂ ਬਾਅਦ ਸ੍ਰੀ ਮੁਕਤਸਰ ਸਾਹਿਬ ਦੇ ਭਾਗਾਂ ਤੱਕ ਜਿਹੜੇ ਜ਼ਿਆਦਾਤਰ ਮਾਲਵੇ ਦੇ ਖੇਤਰ ਨੇ, ਇਹਨਾਂ ਨੂੰ ਚੰਗੀਆਂ ਤਕੜੀਆਂ ਜਿਹੜੀਆਂ ਕਾਰਵਾਈਆਂ ਨੇ ਅੱਜ ਰਾਤ ਨੂੰ ਅੱਧੀ ਰਾਤ ਤੱਕ ਮੀਂਹ ਦੀਆਂ ਦੇਖਣ ਨੂੰ ਮਿਲਣਗੀਆਂ। ਅਤੇ ਕੁਝ ਖੇਤਰਾਂ ਦੇ ਵਿੱਚ ਜਿਹੜਾ ਅੱਧੀ ਰਾਤ ਤੋਂ ਬਾਅਦ ਮੀਂਹ ਹੈ, ਜਿਵੇਂ ਮਾਝੇ ਅਤੇ ਦੁਆਬੇ ਦੇ ਖੇਤਰ ਹੋ ਗਏ, ਜਿਵੇਂ ਪਠਾਨਕੋਟ ਹੋ ਗਿਆ, ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਅਤੇ ਉਸ ਤੋਂ ਬਾਅਦ ਤਰਨਤਾਰਨ ਦੇ ਇਲਾਕੇ ਜਾਂ ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਇਲਾਕੇ, ਇਹਨਾਂ ਦੇ ਵਿੱਚ ਵੀ ਅੱਧੀ ਰਾਤ ਤੋਂ ਬਾਅਦ ਜਿਹੜਾ ਦਰਮਿਆਨੇ ਤੋਂ ਆਪਾਂ ਕਹਿ ਸਕਦੇ ਹਾਂ ਹਲਕਾ ਫੁਲਕਾ ਮੀਂਹ ਹੈ, ਜਿਹੜਾ ਛਿੱਟੇ ਛਰਾਟੇ ਵਾਲਾ ਮੀਂਹ ਆ, ਉਹ ਪੈ ਸਕਦਾ। ਜੇਕਰ ਆਪਾਂ ਕਹਿ ਸਕਦੇ ਹਾਂ 5-4% ਇਲਾਕੇ ਰਹਿ ਵੀ ਗਏ ਅੱਜ ਰਾਤ ਨੂੰ, ਤਾਂ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕਵਰ ਹੋ ਜਾਣਗੇ, ਕਿਉਂਕਿ ਜਿਹੜਾ ਇਹ ਸਿਸਟਮ ਆ, ਨਮੀ ਵਾਲੀਆਂ ਹਵਾਵਾਂ ਨੇ, ਉਹ ਦੋਨੋਂ ਸਾਈਡਾਂ ਤੋਂ, ਜਿਵੇਂ ਬੰਗਾਲ ਦੀ ਖਾੜੀ ਤੋਂ ਵੀ ਅਤੇ ਅਰਬ ਸਾਗਰ ਦੀ ਜਿਹੜੇ ਸਾਗਰ ਦੇ ਵਿੱਚੋਂ ਵੀ ਪਹੁੰਚ ਰਹੀਆਂ ਨੇ। ਉਹ ਚੰਗਾ ਇੱਕ ਸਿਸਟਮ, ਤਕੜਾ ਸਿਸਟਮ ਆ ਜਿਹੜਾ ਪੰਜਾਬ ਦੇ ਵਿੱਚ ਲੈ ਕੇ ਪਹੁੰਚ ਰਹੀਆਂ ਨੇ, ਜਿਹਦੇ ਨਾਲ ਅੱਜ ਰਾਤ ਨੂੰ ਜ਼ਿਆਦਾਤਰ ਮਾਲਵੇ ਦੇ ਖੇਤਰਾਂ ਦੇ ਵਿੱਚ ਚੰਗਾ ਕਹਿ ਸਕਦੇ ਹਾਂ ਆਪਾਂ ਭਾਰੀ ਮੀਂਹ ਹੈ ਜਿਹੜਾ ਉਹ ਪਊਗਾ ਅਤੇ ਕੁਝ ਦੇ ਵਿੱਚ ਦਰਮਿਆਨਾ ਮੀਂਹ ਪਊਗਾ। ਕੁਝ ਥੋੜ੍ਹੇ ਜਿਹੇ ਇਲਾਕੇ ਨੇ ਜਿਹੜੇ ਜਿਨ੍ਹਾਂ ਦੇ ਵਿੱਚ ਹਲਕੇ ਫੁਲਕੇ ਗਰਜ ਚਮਕ ਦੇ ਛਿੱਟੇ ਹੀ ਪੈਣਗੇ ਸਵੇਰ ਦੇ ਤੋਂ ਪਹਿਲਾਂ। ਆਪਾਂ ਅੱਧੀ ਰਾਤ ਤੋਂ ਪਹਿਲਾਂ ਦੀ ਗੱਲ ਕਰੀਏ, ਅਤੇ ਅੱਧੀ ਰਾਤ ਤੋਂ ਬਾਅਦ ਕਈ ਇਲਾਕਿਆਂ ਦੇ ਵਿੱਚ ਵੀ ਜਿਹੜਾ ਦਰਮਿਆਨਾ ਜਿਹਾ ਮੀਂਹ ਆ, ਜਿਵੇਂ ਕਿਉਂਕਿ ਜਿਉਂ-ਜਿਉਂ ਇਹ ਅੱਗੇ ਨੂੰ ਵਧੂਗਾ, ਮਾਝੇ ਅਤੇ ਦੁਆਬੇ ਦੇ ਖੇਤਰਾਂ ਵੱਲ ਨੂੰ ਇਹ ਸਿਸਟਮ ਵਧੂਗਾ, ਤਾਂ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਕਮਜ਼ੋਰ ਹੋ ਜਾਊਗਾ। ਉੱਥੇ ਜਾਂਦਾ ਇਹ ਦਰਮਿਆਨਾ ਜਿਹਾ ਮੀਂਹ ਹੈ ਜਿਹੜਾ ਸਵੇਰ ਤੱਕ ਆਪਾਂ ਕਹਿ ਸਕਦੇ ਅੱਧੀ ਰਾਤ ਤੋਂ ਬਾਅਦ 11-12 ਵਜੇ ਤੋਂ ਬਾਅਦ ਜਾਂ 12-1 ਵਜੇ ਤੋਂ ਬਾਅਦ ਮੀਂਹ ਹੈ ਜਿਹੜਾ ਥੋੜ੍ਹਾ ਜਿਹਾ ਘੱਟ ਉੱਥੇ ਛਿੱਟੇ ਛਰਾਟੇ ਨੇ ਜਿਹੜੇ ਲੱਗਣਗੇ। ਅਤੇ ਪਰੰਤੂ ਜਿਹੜਾ ਅੱਧੀ ਰਾਤ ਤੋਂ ਪਹਿਲਾਂ ਆਪਾਂ ਕਹਿ ਸਕਦੇ ਹਾਂ 11 ਕੁ ਵਜੇ ਦੇ ਕਰੀਬ ਜਿਹੜਾ ਸਿਸਟਮ ਪੰਜਾਬ ਦੇ ਵਿੱਚ ਐਂਟਰ ਹੋ ਰਿਹਾ, ਤਾਂ ਉਹ ਪਟਿਆਲੇ ਵਾਲੀ ਸਾਈਡ ਤੋਂ ਜਿਹੜਾ ਐਂਟਰ ਹੋ ਰਿਹਾ, ਪਟਿਆਲਾ, ਚੰਡੀਗੜ੍ਹ, ਮੋਹਾਲੀ, ਰੋਪੜ, ਨੰਗਲ, ਸ੍ਰੀ ਅਨੰਦਪੁਰ ਸਾਹਿਬ ਤੱਕ, ਅਤੇ ਉਸ ਤੋਂ ਬਾਅਦ ਮਲੇਰਕੋਟਲਾ, ਲੁਧਿਆਣਾ, ਆਪਾਂ ਕਹਿ ਸਕਦੇ ਹਾਂ ਸ੍ਰੀ ਫਤਿਹਗੜ੍ਹ ਸਾਹਿਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਦੀ ਅਤੇ ਬਸੀ ਪਠਾਣਾ, ਅਤੇ ਉਸ ਤੋਂ ਬਾਅਦ ਇੱਧਰ ਸੰਗਰੂਰ, ਬਰਨਾਲਾ, ਬਠਿੰਡਾ, ਇੱਧਰ ਇਲਾਕਿਆਂ ਦੇ ਵਿੱਚ ਜਿਹੜਾ ਮੀਂਹ ਕਵਰ ਕਰਦਾ ਹੋਇਆ ਨਜ਼ਰ ਆਊਗਾ। ਜਿਹੜਾ ਸਿਸਟਮ ਆ ਤਕੜਾ ਸਿਸਟਮ ਬਣ ਚੁੱਕਿਆ ਦੋਸਤੋ। ਬਹੁਤ ਸਾਰੇ ਦੋਸਤ ਮਿੱਤਰ ਸਭ ਆਪਾਂ ਕਹਿ ਸਕਦੇ ਹਾਂ ਵੇਟ ਕਰਦੇ ਹੋਣਗੇ ਮੀਂਹ ਦੀ, ਤਾਂ ਉਹ ਮੀਂਹ ਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਪਹੁੰਚ ਰਿਹਾ ਅਤੇ ਜਿਹੜੀ ਹੁੰਮਸ ਭਰੀ ਅੱਜ ਗਰਮੀ ਬਣੀ ਹੋਈ ਆ ਉਸ ਤੋਂ ਜਿਹੜੀ ਰਾਹਤ ਆ ਉਹ ਮਿਲਦੀ ਹੋਈ ਨਜ਼ਰ ਆਊਗੀ। ਬਾਕੀ ਕੋਈ ਵੀ ਵੱਡੀ ਅਪਡੇਟ ਜਾਂ ਕੋਈ ਚੇਂਜ ਹੁੰਦਾ ਮੌਸਮ ਦੇ ਵਿੱਚ ਤਾਂ ਉਹ ਰਾਤ ਨੂੰ ਜਾਂ ਸਵੇਰ ਦੀ ਪਹਿਲੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅਤੇ ਸਵੇਰ ਤੱਕ ਜ਼ਿਆਦਾਤਰ 70 ਤੋਂ 80% ਇਲਾਕਿਆਂ ਦੇ ਵਿੱਚ ਜਿਹੜੀ ਬੱਦਲਵਾਈ ਬਣੀ ਰਹੂਗੀ। ਕੁਝ ਕੁ ਦੇ ਵਿੱਚ ਦਰਮਿਆਨਾ ਜਿਹਾ ਮੀਂਹ ਪੈਂਦਾ ਹੋਊਗਾ, ਕੁਝ ਦੇ ਵਿੱਚ ਹਲਕੇ ਫੁਲਕੇ ਛਿੱਟੇ ਪੈਂਦੇ ਹੋਣਗੇ, ਕੁਝ ਦੇ ਵਿੱਚ ਜਿਹੜਾ ਬੱਦਲੀ ਸਿਸਟਮ ਆ ਉਹ ਬਣਿਆ ਰਹੂਗਾ। ਬਾਕੀ ਦੋਸਤੋ ਸਵੇਰ ਤੋਂ ਬਾਅਦ ਜਿਹੜੀ ਵੀ 8-9 ਵਜੇ ਤੋਂ ਬਾਅਦ ਜਿਹੜੀ ਵੀ ਵੱਡੀ ਅਪਡੇਟ ਆਊਗੀ, ਅਸੀਂ ਤੁਹਾਨੂੰ ਲਾਈਵ ਹੋ ਕੇ ਜਾਂ ਵੀਡੀਓ ਪਾ ਕੇ ਜਾਣਕਾਰੀ ਦੇ ਦੇਵਾਂਗੇ। ਪਰੰਤੂ ਅੱਜ ਰਾਤ ਨੂੰ ਚਾਹੇ ਉਹ ਅੱਧੀ ਰਾਤ ਤੋਂ ਪਹਿਲਾਂ ਹੋਵੇ, ਚਾਹੇ ਅੱਧੀ ਰਾਤ ਤੋਂ ਬਾਅਦ, ਕਿਉਂਕਿ ਕਈ ਵਾਰੀ ਹਵਾਵਾਂ ਦੀ ਗਤੀ ਘਟਣ ਦੇ ਕਾਰਨ ਜਾਂ ਨਮੀ ਵਾਲਾ ਦਬਾਅ ਘਟਣ ਦੇ ਕਾਰਨ ਅੱਧੀ ਰਾਤ ਤੋਂ ਆਪਾਂ ਪਹਿਲਾਂ ਜਿਹੜੇ ਮੀਂਹ ਦੇ ਸਿਸਟਮ ਬਾਰੇ ਜਾਣਕਾਰੀ ਦਿੱਤੀ ਆ, ਅੱਧੀ ਰਾਤ ਤੋਂ ਪਹਿਲਾਂ ਥੋੜ੍ਹੀ ਜਿਹੀ ਦੇਰੀ ਹੋ ਸਕਦੀ ਹੈ। ਅੱਧੀ ਰਾਤ ਤੋਂ 11-12 ਵਜੇ ਦੇ ਕਰੀਬ ਵੀ ਇਹ ਸਿਸਟਮ ਆ ਜਿਹੜਾ ਪਹੁੰਚ ਸਕਦਾ, ਅੱਧੀ ਰਾਤ ਤੋਂ ਥੋੜ੍ਹਾ ਜਿਹਾ ਬਾਅਦ 'ਚ ਵੀ ਆ ਸਕਦਾ, ਕਿਉਂਕਿ ਇਹ ਸਿਸਟਮ ਪਹੁੰਚੂਗਾ ਜ਼ਰੂਰ ਅੱਜ ਪੰਜਾਬ ਦੇ ਕਈ ਇਲਾਕਿਆਂ ਨੂੰ ਜਿਹੜਾ ਚੰਗੇ ਮੀਂਹ ਨਾਲ ਕਵਰ ਕਰੂਗਾ। ਬਾਕੀ ਦੋਸਤੋ ਤੁਸੀਂ ਕਮੈਂਟ ਜ਼ਰੂਰ ਕਰਿਓ ਤੁਹਾਡੇ ਇਲਾਕੇ ਵਿੱਚ ਰਾਤ ਨੂੰ ਮੀਂਹ ਪਿਆ ਜਾਂ ਨਹੀਂ, ਤਾਂ ਜ਼ਰੂਰ ਅਸੀਂ ਤੁਹਾਡੇ ਕਮੈਂਟਾਂ ਦੀ ਵੇਟ ਕਰਾਂਗੇ। ਤੁਸੀਂ ਸ਼ਾਰਟ ਵੀਡੀਓ ਵੀ ਸਾਨੂੰ ਜਿਹੜੇ WhatsApp number ਆ, Facebook ID ਹੈ, ਇਸ ਦੇ ਮੈਸੇਜਾਂ ਦੇ ਵਿੱਚ ਅਤੇ WhatsApp number 9023896709 'ਤੇ ਭੇਜ ਸਕਦੇ ਹੋ। ਅਤੇ ਤੁਸੀਂ ਆਪਣੇ ਕਾਰੋਬਾਰ ਦੀ ਕੋਈ ਵੀ ਐਡ ਦੇਣੀ ਚਾਹੁੰਦੇ ਹੋ ਤਾਂ ਉਹ ਵੀ ਸਾਨੂੰ WhatsApp number ਦੇ ਰਾਹੀਂ ਕੰਟੈਕਟ ਕਰ ਸਕਦੇ ਹੋ। ਇੰਨੀ ਕੁ ਜਾਣਕਾਰੀ ਦੋਸਤੋ ਤੁਹਾਡੇ ਨਾਲ ਸਾਂਝੀ ਕਰਨੀ ਹੈ। ਦਿਨ ਵੇਲੇ ਵੀ ਤੁਸੀਂ ਦੇਖਿਆ ਦੇਰ ਸ਼ਾਮ ਨੂੰ, ਸਵੇਰ ਵੇਲੇ ਤੋਂ ਹੁੰਮਸ ਭਰਿਆ ਮੌਸਮ ਬਣਿਆ ਰਿਹਾ ਅਤੇ ਦੇਰ ਸ਼ਾਮ ਨੂੰ ਕਈ ਇਲਾਕਿਆਂ ਦੇ ਵਿੱਚ 30 ਤੋਂ 35% ਇਲਾਕਿਆਂ ਦੇ ਵਿੱਚ ਜਿਹੜੇ ਮੀਂਹ ਦੇ ਛਿੱਟੇ ਛਰਾਟੇ ਨੇ ਉਹ ਦੇਖਣ ਨੂੰ ਮਿਲੇ ਨੇ। ਬਾਕੀ ਸਵੇਰ ਦੇ ਸਮੇਂ ਮਿਲਦੇ ਹਾਂ ਦੋਸਤੋ ਵੱਡੀ ਅਪਡੇਟ ਦੇ ਲਈ, ਜੋ ਆਪਾਂ ਕਹਿ ਸਕਦੇ ਹਾਂ ਅਪਡੇਟ ਦੇ ਲਈ ਇੰਤਜ਼ਾਰ ਕਰਦੇ ਹਾਂ ਕਿ ਗਰਮੀ ਨੇ ਸਤਾਏ ਹੋਏ ਨੇ ਪੰਜਾਬ ਵਾਸੀ ਵੀ ਅਤੇ ਹਰਿਆਣਾ ਵਾਸੀ ਵੀ, ਪਰੰਤੂ ਹਰਿਆਣੇ ਦੇ ਵਿੱਚ ਇਹ ਸਿਸਟਮ ਐਕਟਿਵ ਹੋ ਚੁੱਕਿਆ, ਆ ਚੁੱਕਿਆ, ਬੱਦਲਵਾਈ ਆ ਚੁੱਕੀ ਹੈ, ਪਰੰਤੂ ਮੀਂਹ ਦੀ ਉਡੀਕ ਆ ਜਿਹੜੀ ਉਹ ਹੁਣ ਪੰਜਾਬ ਵਾਸੀਆਂ ਨੂੰ ਆ। ਅਸੀਂ ਵੀ ਇਹੀ ਕਹਿ ਰਿਹਾ ਕਿ ਜਲਦ ਤੋਂ ਜਲਦੀ ਮੀਂਹ ਆਵੇ, ਪੰਜਾਬ ਵਾਸੀ ਜਿਹੜੀ ਇਹ ਹੁਮਸ ਭਰੀ ਗਰਮੀ ਹੈ ਇਸ ਤੋਂ ਰਾਹਤ ਮਿਲੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।